ਔਰ ਰੌਲਾ ਨਹੀਂ ਓ ਕਿਸੇ ਨਾਲ ਬੰਨੇ ਵੱਟ ਦਾ, ਡੀਸੀ ਜਿੰਨਾ ਪਿੰਡ ਵਿੱਚ ਰੋਹਬ ਜੱਟ ਦਾ। ਹਉ ਰੌਲਾ ਨਹੀਂ ਓ ਕਿਸੇ ਨਾਲ ਬੰਨੇ ਵੱਟ ਦਾ, ਡੀਸੀ ਜਿੰਨਾ ਪਿੰਡ ਵਿੱਚ ਰੋਹਬ ਜੱਟ ਦਾ। ਆਓ ਵੱਜਦੇ ਸਲੂਟ ਸਾਨੂੰ ਤਾਈਓ ਥਾਂ ਥਾਂ। ਆਓ ਮਿੱਤਰਾਂ ਦਾ ਰਹਿੰਦਾ ਏ, ਹਾਂ ਮਿੱਤਰਾਂ ਦਾ ਰਹਿੰਦਾ ਏ ਸੁਰੱਖੀਆਂ ਚ ਨਾਂ, ਮਿੱਤਰਾਂ ਦਾ ਰਹਿੰਦਾ ਏ ਸੁਰੱਖੀਆਂ ਚ ਨਾਂ। ਆਓ ਥਾਣਿਆਂ ਕਚਹਿਰੀਆਂ ਚ ਨਿੱਤ ਸਾਡਾ ਗੇੜਾ ਨੀ, ਪੁੱਛ ਲਈਂ ਤਹਿਸੀਲੇ ਸਾਨੂੰ ਜਾਣਦਾ ਨੀ ਕਿਹੜਾ ਨੀ। ਆਓ ਥਾਣਿਆਂ ਕਚਹਿਰੀਆਂ ਚ ਨਿੱਤ ਸਾਡਾ ਗੇੜਾ ਨੀ, ਪੁੱਛ ਲਈਂ ਤਹਿਸੀਲੇ ਸਾਨੂੰ ਜਾਣਦਾ ਨੀ ਕਿਹੜਾ ਨੀ। ਆਓ ਬਣੇ ਜਿਹੜਾ ਨੇਤਾ ਸਾਨੂੰ ਪੁੱਛਦਾ ਪਹਿਲਾਂ, ਬਣੇ ਜਿਹੜਾ ਨੇਤਾ ਸਾਨੂੰ ਪੁੱਛਦਾ ਪਹਿਲਾਂ। ਹਉ ਮਿੱਤਰਾਂ ਦਾ ਰਹਿੰਦਾ ਏ, ਆਓ ਮਿੱਤਰਾਂ ਦਾ ਰਹਿੰਦਾ ਏ ਸੁਰਖੀਆਂ ਚ ਨਾਂ, ਮਿੱਤਰਾਂ ਦਾ ਰਹਿੰਦਾ ਏ।